ਇਹ ਚਿੱਟਾ ਜੀ, ਇਹ ਨਸ਼ਾ ਇਹੋ ਜਿਹਾ ਵਾ ਜੋ ਮਾਨਸਿਕ ਤੌਰ ਤੇ ਤੁਹਾਨੂੰ ਆਪਣੇ ਆਪ ਇੰਨਾ ਡਿਪੈਂਡੈਂਟ ਕਰ ਲੈਂਦਾ, ਆਪਣੇ ਆਪ ਤੇ ਇੰਨਾ ਜ਼ਿਆਦਾ ਕਿ ਤੁਸੀਂ ਉਸ ਦੇ ਬਿਨਾਂ ਰਹਿ ਹੀ ਨਹੀਂ ਸਕਦੇ। ਸਭ ਤੋਂ ਪਹਿਲਾਂ ਮਾਂ-ਪਿਓ ਦੇ ਤੌਰ ਤੇ ਸਾਡਾ ਇਹ ਫਰਜ਼ ਬਣਦਾ ਕਿ ਸਾਡੇ ਜਦੋਂ ਬੱਚਾ ਵਾ, ਉਹਨੂੰ ਅਸੀਂ ਸ਼ੁਰੂ ਤੋਂ ਹੀ ਸੇਧ ਦਈਏ। ਸਾਡੇ ਬੱਚੇ ਸਾਨੂੰ ਵੇਖ ਕੇ ਸਿੱਖਦੇ ਆ। ਤੁਸੀਂ ਕਿਸੇ ਵੀ ਘਰ ਦੇ ਵਿੱਚ ਆਪਦੇ ਪਿੰਡ 'ਚ ਨਿਗਾਹ ਮਾਰ ਲਓ ਕਿ ਜਿਹੜੇ ਘਰ ਦੇ ਵਿੱਚ ਮਾਂ-ਪਿਓ ਕਿਸੇ ਤਰੀਕੇ ਨਾਲ ਕੋਈ ਨਸ਼ਾ ਕਰਦੇ ਆ, ਕੋਈ ਸ਼ਰਾਬ ਪੀਂਦੇ ਆ, ਕੋਈ ਅਫੀਮ ਖਾਂਦੇ ਆ, ਭਾਵੇਂ ਕੋਈ ਅਨਮੂਲਨ ਜਿਹੜੇ ਸਾਡੇ ਆਮ ਲੋਕ ਲੈਂਦੇ ਆ, ਸੋ ਉਹਦੇ ਬੱਚੇ ਸੌ ਪਰਸੈਂਟ ਉਹ ਚੀਜ਼ ਨੂੰ ਨਾਰਮਲਾਈਜ਼ ਹੋ ਜਾਣਾ ਉਸ ਚੀਜ਼ ਵਾਸਤੇ ਵੀ ਹਾਂਜੀ, ਮੇਰਾ ਫਾਦਰ ਵੀ ਤਾਂ ਇਹ ਚੀਜ਼ ਕਰਦਾ ਹੀ ਆ, ਪਿਓ ਵੀ ਤਾਂ ਇਹ ਚੀਜ਼ ਕਰਦਾ ਹੀ ਆ। ਸੋ ਸਾਨੂੰ ਘਰੋਂ ਇਸ ਚੀਜ਼ ਦੀ ਸ਼ੁਰੂਆਤ ਕਰਨ ਦੀ ਲੋੜ ਆ ਕਿ ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਤੇ ਕੰਟਰੋਲ ਕਰੀਏ।
ਸਤਿ ਸ੍ਰੀ ਅਕਾਲ ਦੋਸਤੋ, ਫਾਈਵ ਰਿਵਰ ਨਿਊਜ਼ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਜੀ ਦੀ ਯੋਗ ਅਗਵਾਈ ਹੇਠ ਅੱਜ ਪਿੰਡ ਆਲੇਵਾਲਾ ਵਿਖੇ ਨਸ਼ੇ ਵਿਰੁੱਧ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਮੌਕੇ ਡੀਐਸਪੀ ਡੀ ਵਰਿੰਦਰ ਸਿੰਘ ਖੋਸਾ ਜੀ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ
ਵੈਸੇ ਤਾਂ ਜੀ ਐਸਐਚਓ ਸਾਹਿਬ ਨੇ ਤੁਹਾਨੂੰ ਸਾਰਾ ਡਿਟੇਲ ਦੱਸ ਹੀ ਦਿੱਤਾ ਵਾ। ਆਪਣੇ ਅਲੀਵਾਲ ਪਿੰਡ ਦੇ ਵਿੱਚ ਹੀ ਇੱਕ ਬੜੀ ਦੁਰਭਾਗ ਮਾੜੀ ਘਟਨਾ ਹੋਈ ਆ ਕਿ ਬਾਈ ਸਾਲ ਦਾ ਨੌਜਵਾਨ ਗੁਰਜੀਤ ਸਿੰਘ ਜੀ ਦੀ ਨਸ਼ੇ ਨਾਲ ਮੌਤ ਹੋਈ। ਸੋ ਇਹ ਕੋਈ ਨਵਾਂ ਨਹੀਂ, ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਬਚਿਆ ਹੋਊਗਾ ਜਿੱਥੇ ਇਹੋ ਜਿਹੀ ਘਟਨਾ ਨਾ ਹੋਈ ਹੋਊ। ਸੋ ਜਿੱਥੋਂ ਸਾਡੀ ਸ਼ੁਰੂਆਤ ਹੁੰਦੀ ਆ, ਅਸੀਂ ਵੀ ਖੇਤੀਬਾੜੀ ਨਾਲ ਸੰਬੰਧਿਤ ਹਾਂ। ਪਿੰਡਾਂ ਦੇ ਵਿੱਚ ਜਦੋਂ ਆਪਾਂ ਕੋਈ ਕੰਮ ਕਾਰ ਕਰਦੇ ਹਾਂ, ਖੇਤ 'ਚ ਜ਼ੋਰ ਲਾਉਣੇ ਆ, ਆਪਾਂ ਕਈ ਵਾਰ ਵੈਸੇ ਹੀ ਕਿਸੇ ਨਸ਼ੇ ਦੀ ਸ਼ੁਰੂਆਤ ਕਰ ਲੈਂਦੇ ਹਾਂ। ਸਭ ਤੋਂ ਬੇਸਿਕ ਹੁੰਦਾ ਜੀ ਵੀ ਅਫੀਮ ਖਾ ਲਓ ਜੀ, ਇਹਦੇ ਨਾਲ ਕੰਮ ਕਰ ਲਓ, ਜਾਂ ਜਿਹੜੇ ਵਿਹੜੇ ਵਾਲੇ ਸਾਡੇ ਘਰੇ ਕੰਮ ਕਰਨ ਆਉਂਦੇ ਗੋਲੀਆਂ ਦੇ ਪੱਕੇ ਹੁੰਦੇ ਵੀ ਕੰਮ ਤਾਂ ਹੀ ਹੋਣਾ ਜੀ, ਇੱਕ ਵਾਰ ਜੇ ਗੋਲੀ ਲਾਵਾਂਗੇ ਤਾਂ। ਸੋ ਸਾਡੀ ਅਨਮੂਲਨ ਘਰਾਂ ਦੇ ਵਿੱਚ ਸਾਡੇ ਵੱਧ ਤੋਂ ਵੱਧ ਲੋਕ ਚਲੋ ਸ਼ਰਾਬ ਪੀਂਦੇ ਆ, ਉਹ ਵੀ ਇੱਕ ਤਰੀਕੇ ਨਾਲ ਹੈਗਾ ਨਸ਼ਾ ਵਾ, ਉਹ ਇੰਨਾ ਹਾਨੀਕਾਰਕ ਨਹੀਂ ਗਾ ਜਿੰਨਾ ਕਿ ਚਿੱਟਾ ਵਾ। ਉਹ ਨਸ਼ੇ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਜਿਹੜੇ ਸਾਨੂੰ ਮਾਨਸਿਕ ਤੌਰ ਤੇ ਇੰਨਾ ਵੀਕ ਨਹੀਂ ਕਰਦੇ ਕਿ ਅਸੀਂ ਕਿਤੇ ਵੀ ਚਾਹੀਏ ਉਹ ਨਸ਼ਾ ਬੰਦ ਕਰ ਸਕਦੇ ਹਾਂ। ਦਸ ਦਿਨ ਸ਼ਰਾਬ ਨਹੀਂ ਪੀਤੀ, ਦੋ ਦਿਨ ਪੀ ਲਈ, ਮਹੀਨਾ ਨਹੀਂ ਪੀਤੀ, ਡੇਢ ਮਹੀਨਾ ਨਹੀਂ ਪੀਤੀ। ਬਟ ਜਿਹੜਾ ਇਹ ਚਿੱਟਾ ਜੀ, ਇਹ ਨਸ਼ਾ ਇਹੋ ਜਿਹਾ ਵਾ ਜੋ ਮਾਨਸਿਕ ਤੌਰ ਤੇ ਤੁਹਾਨੂੰ ਆਪਣੇ ਆਪ ਇੰਨਾ ਡਿਪੈਂਡੈਂਟ ਕਰ ਲੈਂਦਾ, ਆਪਣੇ ਆਪ ਤੇ ਇੰਨਾ ਜ਼ਿਆਦਾ ਕਿ ਤੁਸੀਂ ਉਸ ਦੇ ਬਿਨਾਂ ਰਹਿ ਹੀ ਨਹੀਂ ਸਕਦੇ। ਸੋ ਸਾਡੀ ਇਸ ਚੀਜ਼ ਦੀ ਸ਼ੁਰੂਆਤ ਘਰੋਂ ਹੀ ਹੁੰਦੀ ਹੈ। ਅਸੀਂ ਸਾਡੇ ਘਰ ਦੇ ਵਿੱਚ ਬੱਚਾ ਜੰਮਦਾ ਵਾ, ਉਹ ਚੌਵੀ ਘੰਟੇ ਦੇ ਵਿੱਚੋਂ ਅੱਠ ਘੰਟੇ ਸਕੂਲ ਦੇ ਵਿੱਚ ਤੇ ਸੋਲਾਂ ਘੰਟੇ ਸਾਡੇ ਨਾਲ ਰਹਿੰਦਾ ਵਾ। ਸੋ ਸਭ ਤੋਂ ਪਹਿਲਾਂ ਮਾਂ-ਪਿਓ ਦੇ ਤੌਰ ਤੇ ਸਾਡਾ ਇਹ ਫਰਜ਼ ਬਣਦਾ ਕਿ ਸਾਡੇ ਜਦੋਂ ਬੱਚਾ ਵਾ, ਉਹਨੂੰ ਅਸੀਂ ਸ਼ੁਰੂ ਤੋਂ ਹੀ ਸੇਧ ਦਈਏ। ਸਾਡੇ ਬੱਚੇ ਸਾਨੂੰ ਵੇਖ ਕੇ ਸਿੱਖਦੇ ਆ, ਠੀਕ ਆ। ਸੋ ਤੁਸੀਂ ਕਿਸੇ ਵੀ ਘਰ ਦੇ ਵਿੱਚ ਆਪਦੇ ਪਿੰਡ 'ਚ ਨਿਗਾਹ ਮਾਰ ਲਓ ਕਿ ਜਿਹੜੇ ਘਰ ਦੇ ਵਿੱਚ ਮਾਂ-ਪਿਓ ਕਿਸੇ ਤਰੀਕੇ ਨਾਲ ਕੋਈ ਨਸ਼ਾ ਕਰਦੇ ਆ, ਕੋਈ ਸ਼ਰਾਬ ਪੀਂਦੇ ਆ, ਕੋਈ ਅਫੀਮ ਖਾਂਦੇ ਆ, ਭਾਵੇਂ ਕੋਈ ਅਨਮੂਲਨ ਜਿਹੜੇ ਸਾਡੇ ਆਮ ਲੋਕ ਲੈਂਦੇ ਆ। ਸੋ ਉਹਦੇ ਬੱਚੇ ਸੌ ਪਰਸੈਂਟ ਉਹ ਚੀਜ਼ ਨੂੰ ਨਾਰਮਲਾਈਜ਼ ਹੋ ਜਾਣਾ ਉਸ ਚੀਜ਼ ਵਾਸਤੇ ਵੀ ਹਾਂਜੀ, ਮੇਰਾ ਫਾਦਰ ਵੀ ਤਾਂ ਇਹ ਚੀਜ਼ ਕਰਦਾ ਹੀ ਆ, ਪਿਓ ਵੀ ਤਾਂ ਇਹ ਚੀਜ਼ ਕਰਦਾ ਹੀ ਆ। ਸੋ ਸਾਨੂੰ ਘਰੋਂ ਇਸ ਚੀਜ਼ ਦੀ ਸ਼ੁਰੂਆਤ ਕਰਨ ਦੀ ਲੋੜ ਆ ਕਿ ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਤੇ ਕੰਟਰੋਲ ਕਰੀਏ। ਹੁਣ ਜਦੋਂ ਦੀ ਆਪਣੀ ਪੀੜ੍ਹੀ ਬਦਲਦੀ ਜਾਂਦੀ ਹੈ ਜੀ, ਪਹਿਲਾਂ ਸਾਡਾ ਪੀੜ੍ਹੀ ਉੱਪਰ ਇੰਨਾ ਜ਼ਿਆਦਾ ਕੰਟਰੋਲ ਹੁੰਦਾ ਸੀ ਕਿ ਮਾਂ ਪਿਓ ਤੋਂ ਬੱਚੇ ਡਰਦੇ ਸੀਗੇ, ਮਾਂ ਪਿਓ ਤੋਂ ਡਰ ਕੇ ਅਸੀਂ ਘਰੋਂ ਬਾਹਰ ਕਦਮ ਨਹੀਂ ਰੱਖਦੇ ਸੀ। ਹੁਣ ਸਾਡੇ ਬੱਚੇ ਦੇਖ ਲਓ ਜੀ, ਬਾਹਰ ਪੜ੍ਹਦੇ ਆ, ਆਪਦੀ ਮਰਜ਼ੀ ਨਾਲ ਸ਼ਾਮ ਨੂੰ ਛੇ ਵਜੇ ਘਰੋਂ ਆਉਣਾ, ਆਪ ਦਸ ਵਜੇ ਆਉਣਾ। ਕੀ ਇਹ ਕੰਮ ਸਿਰਫ ਪੁਲਿਸ ਦਾ ਵਾ ਕਿ ਸਾਰੇ ਯੂਥ ਨੂੰ, ਸਾਰੀ ਪਬਲਿਕ ਨੂੰ ਨਸ਼ਿਆਂ ਤੋਂ ਬਚਾਉਣਾ? ਜੇ ਅਸੀਂ ਆਪਣੇ ਦੋ ਬੱਚੇ, ਤਿੰਨ ਬੱਚੇ, ਚਾਰ ਬੱਚੇ ਅਸੀਂ ਉਹਨਾਂ ਨੂੰ ਨਹੀਂ ਕੰਟਰੋਲ ਕਰ ਸਕਦੇ, ਤੁਸੀਂ ਦੱਸੋ ਜੀ ਪੁਲਿਸ ਕਿਵੇਂ ਉਹਨਾਂ ਤੇ ਕੰਟਰੋਲ ਕਰ ਲੂਗੀ? ਪੁਲਿਸ ਕੋਲ ਜੋ ਹਥਿਆਰ ਆ ਜੀ, ਉਹ ਪਰਚਾ ਵਾ। ਇੱਕ ਵਾਰ ਜਦੋਂ ਬੰਦਾ ਜੇਲ੍ਹ ਚਲਾ ਜਾਂਦਾ, ਉਹਦੇ ਕੰਟੈਕਟ ਹੋਰ ਵੀ ਵੱਧ ਜਾਂਦੇ ਨੇ। ਜੇਲ੍ਹ ਦੇ ਵਿੱਚ ਸਾਰੇ ਮਾੜੇ ਐਲੀਮੈਂਟ ਮਿਲਨੇ ਆ, ਮਾੜੇ ਬੰਦੇ ਮਿਲਨੇ, ਉਹਨਾਂ ਨਾਲ ਸੰਪਰਕ ਵਿੱਚ ਆਉਣਗੇ, ਉਹਨਾਂ ਨੇ ਹੋਰ ਖਰਾਬ ਹੋਣਾ ਵਾ। ਠੀਕ ਆ ਜੀ। ਸੋ ਅਸੀਂ ਇਸ ਚੀਜ਼ ਦੀ ਸ਼ੁਰੂਆਤ ਆਪਣੇ ਘਰ ਤੋਂ ਕਰੀਏ। ਜੇ ਸਾਡਾ ਘਰ ਸਹੀ ਆ, ਗੁਆਂਢ ਤੋਂ ਸ਼ੁਰੂਆਤ ਕਰੀਏ। ਬਈ ਉਹ ਕਹਿੰਦੇ ਹੁੰਦੇ ਨਾ ਵੀ ਜਦੋਂ ਅੱਗ ਕਿਸੇ ਪਿੰਡ ਨੂੰ ਜਾਂ ਕਿਸੇ ਜਗ੍ਹਾ ਨੂੰ ਪੈ ਜੇ, ਉਹ ਪਹਿਲਾਂ ਬਾਉਂਡਰੀ ਨੂੰ ਖਾਂਦੀ ਆ, ਫਿਰ ਹੌਲੀ ਹੌਲੀ ਜਦੋਂ ਅੱਗ ਅੰਦਰ ਵੱਧਦੀ, ਉਹਨੇ ਪਿੰਡ ਦੇ ਸੈਂਟਰ ਤੱਕ ਪਹੁੰਚ ਜਾਣਾ ਵਾ। ਕਿਉਂਕਿ ਜੋ ਸਾਡੇ ਆਸ-ਪਾਸ ਹੁੰਦਾ ਉਸ ਦਾ ਪ੍ਰਭਾਵ ਨਾ ਚਾਹੁੰਦੇ ਹੋਏ ਵੀ ਤੁਹਾਡੇ ਬੱਚਿਆਂ ਤੇ ਆਉਣਾ ਹੀ ਆਉਣਾ ਵਾ। ਸੋ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ। ਹਰ ਬੰਦਾ ਇਹ ਮਿੱਥ ਕੇ ਚੱਲੋ ਵੀ ਅਸੀਂ ਪਿੰਡ ਦਾ ਕਿਸੇ ਇੱਕ ਬੱਚਾ, ਇੱਕ ਬੰਦਾ ਅਸੀਂ ਨਸ਼ੇ ਤੋਂ ਬਾਹਰ ਕਰਨਾ ਵਾ। ਉਹਦੇ ਬਾਰੇ ਨਸ਼ਿਆਂ ਤੋਂ ਬਾਹਰ ਆਉਣ ਵਾਸਤੇ ਬੜੇ ਤਰੀਕੇ ਨੇ ਜੀ। ਚੰਗੇ ਚੰਗੇ ਜਿਹੜੇ ਤੇ ਗੋਲੀਆਂ ਵਾਲੇ ਆ, ਸੈਂਟਰ ਵਾਲੇ, ਇਹਦਾ ਡਿਪੈਂਡੈਂਸੀ ਤੁਹਾਡੀ ਹੋਰ ਵੱਧ ਜਾਂਦੀ ਹੈ ਜੀ। ਸਗੋਂ ਸਾਇੰਟੀਫਿਕਲੀ ਪ੍ਰੂਵਨ ਕੁਝ ਇਹੋ ਜਿਹੀਆਂ, ਚਲੋ ਕੁਝ ਖਰਚੇ ਵਾਲੇ ਵੀ, ਉਹ 'ਚ ਖਰਚਾ ਵੀ ਹੁੰਦਾ ਵੀਹ ਵੀਹ ਚਾਲੀ ਚਾਲੀ ਹਜ਼ਾਰ ਰੁਪਈਆ। ਇਹੋ ਜਿਹੇ ਨਿਊਰੋਲੋਜੀਕਲ ਸਿਸਟਮ ਆ ਗਏ ਨੇ ਜਿਹੜੇ ਨਸ਼ੇ ਦੀ ਜਗ੍ਹਾ ਤੁਹਾਨੂੰ ਦਿਮਾਗੀ ਤੌਰ ਤੇ ਮਸ਼ੀਨ ਨਾਲ ਇੱਕ ਕਿੱਕ ਦੇਣਗੇ। ਜੋ ਨਸ਼ੇ ਦੀ ਲੋੜ ਆ ਮਸ਼ੀਨ ਨਾਲ ਦੇਣਗੇ। ਉਹਨਾਂ ਨੇ ਰੋਜ਼ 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 ਕਰਕੇ ਮਾਤਰਾ ਘਟਾਉਂਦੇ ਜਾਣਾ ਵਾ। ਸੋ ਤੁਹਾਨੂੰ ਉਹਦੇ ਨਾਲ ਜਦੋਂ ਨਸ਼ਾ ਤੁਸੀਂ ਛੱਡੋਗੇ, ਸਰੀਰ ਨੂੰ ਕਿਸੇ ਤਰੀਕੇ ਦੀ ਵੀ ਤੰਗੀ ਨਹੀਂ ਆਉਂਦੀ। ਇਸ ਤੋਂ ਇਲਾਵਾ ਸਾਡਾ ਜੋ ਸਰੀਰ ਆ ਕਿਸੇ ਵੀ ਹੱਦ ਤੱਕ ਜਾ ਸਕਦਾ ਜੀ, ਕਿਸੇ ਵੀ ਹੱਦ ਤੱਕ। ਮਾੜੇ ਤੋਂ ਮਾੜਾ ਅਸੀਂ ਲੈ ਚਲੀਏ, ਉਹ ਵੀ ਸੁੱਕ ਜਾਂਦੇ ਨਸ਼ੇ ਵਾਲੇ ਆ, ਜਿਵੇਂ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਚੰਗੇ ਪਾਸੇ ਲੈ ਜਾਈਏ, ਇਹੋ ਜਿਹੇ ਇਹੋ ਜਿਹੇ ਪਹਿਲਵਾਨ ਨੇ ਜਿਹੜੇ ਸੌ ਸੌ ਕਿਲੋ, ਡੇਢ ਸੌ ਕਿਲੋ ਭਾਰ ਚੱਕਦੇ ਆ। ਸੋ ਸਾਡਾ ਇੱਕ ਮਨੋ ਵਿਗਿਆਨ ਆ, ਜੋ ਮਨੋਵਿਗਿਆਨ ਅਸੀਂ ਜਦੋਂ ਮਨ 'ਚ ਕਿਸੇ ਚੀਜ਼ ਨੂੰ ਧਾਰ ਲੈਂਦੇ ਹਾਂ, ਸੋਚ ਲੈਂਦੇ ਹਾਂ, ਕੋਈ ਵੀ ਦੁਨੀਆ ਦੀ ਇਹੋ ਚੀਜ਼ ਨਹੀਂ ਜਿਹੜੀ ਤੁਸੀਂ ਨਹੀਂ ਛੱਡ ਸਕਦੇ। ਇਸ ਕਰਕੇ ਜ਼ਰੂਰਤ ਆ ਉਸ ਬੰਦਿਆਂ ਨੂੰ ਸਪੋਰਟ ਕਰਨ ਦੀ, ਉਸ ਬੰਦਿਆਂ ਨੂੰ ਮੋਟੀਵੇਟ ਕਰਨ ਦੀ, ਉਹਨਾਂ ਨੂੰ ਉਦਾਹਰਨਾਂ ਦੇਵੋ। ਤੁਹਾਡੇ ਪਿੰਡੋਂ ਵੀ ਚੰਗੇ ਬੰਦੇ ਹੋਣਗੇ। ਕੋਈ ਬੰਦੇ ਨੇ ਨੌਕਰੀ ਪੇਸ਼ੇ 'ਚ ਚੰਗਾ ਕੰਮ ਕੀਤਾ ਹੋਊਗਾ, ਕੋਈ ਬੰਦੇ ਨੇ ਖੇਤੀਬਾੜੀ ਚੰਗਾ ਕੰਮ ਕੀਤਾ ਹੋਊਗਾ, ਕੋਈ ਬੰਦੇ ਬਾਹਰ ਸ਼ਹਿਰਾਂ 'ਚ ਵਸ ਕੇ ਉੱਥੇ ਕੰਮ ਕਰ ਰਹੇ ਹੋਣਗੇ। ਸੋ ਉਹਨਾਂ ਬੱਚਿਆਂ ਨੂੰ ਇਹੋ ਜਿਹੀਆਂ ਉਦਾਹਰਨਾਂ ਦਿਓ। ਜੇ ਆਪਾਂ ਉਹਨਾਂ ਬੱਚਿਆਂ ਨੂੰ ਉਦਾਹਰਨਾਂ ਦੇਵਾਂਗੇ ਤਾਂ ਅਸੀਂ ਆਪਣੀ ਪੀੜ੍ਹੀ ਨੂੰ ਬਚਾ ਸਕਦੇ ਹਾਂ। ਅਦਰਵਾਈਜ਼ ਜਿਸ ਮਾਤਰਾ ਦੇ ਨਾਲ ਨਸ਼ਾ ਵੱਧ ਰਿਹਾ ਵਾ, ਪੁਲਿਸ ਕੁਝ ਹੱਦ ਤੱਕ ਕੰਟਰੋਲ ਕਰ ਸਕਦੀ ਹੈ ਜੀ, ਬਟ ਹਰ ਨਸ਼ੇ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦਾ ਜੀ ਸਪਲਾਈ ਸਾਈਡ, ਬਈ ਨਸ਼ੇ ਦੀ ਸਪਲਾਈ ਆ ਰਹੀ ਹੈ। ਇੱਕ ਹੁੰਦਾ ਜੀ ਡਿਮਾਂਡ ਸਾਈਡ, ਜੇ ਸਪਲਾਈ ਆ, ਉਹ ਸਾਡਾ ਕੰਮ ਆ ਜੀ ਸਪਲਾਈ ਨੂੰ ਰੋਕਣਾ। ਅਸੀਂ ਬਾਰਡਰਾਂ ਤੇ ਬੀਐਸਐਫ ਲੱਗੀ ਹੋਈ ਆ, ਡਰੋਨ ਨੂੰ ਕੰਟਰੋਲ ਕਰਦੇ ਆ, ਵੱਡੇ ਨਸ਼ਾ ਤਸਕਰ ਦੀ ਕੋਈ ਇਨਫੋਰਮੇਸ਼ਨ ਆਉਂਦੀ ਆ, ਉਹਨਾਂ ਦੇ ਪਰਚੇ ਦਿੰਦੇ ਆ, ਬਟ ਡਿਮਾਂਡ ਕੰਟਰੋਲ ਕਰਨਾ ਤੁਹਾਡਾ ਫਰਜ਼ ਹੈ ਜੀ। ਤੁਹਾਡਾ ਪਿੰਡ ਆ ਜੀ, ਤੁਹਾਡੇ ਪਿੰਡ ਦੇ ਵਿੱਚ ਜੇ ਕਿਸੇ ਬੰਦੇ ਵੱਲੋਂ ਡਿਮਾਂਡ ਹੀ ਨਹੀਂ ਹੋਊਗੀ, ਇੱਥੇ ਲੋਕੀ ਕਿਲੋ ਕਿਲੋ ਲੈ ਕੇ ਘੁੰਮੀ ਜਾਣ, ਦੱਸੋ ਉਹਦਾ ਕੋਈ ਅਸਰ ਹੋਊਗਾ ਪਿੰਡ ਦੇ ਵਿੱਚ? ਨਹੀਂ ਹੋਊਗਾ ਨਾ ਜੀ। ਯੂ ਐਸ ਅਮਰੀਕਾ ਇੱਕ ਬਹੁਤ ਵੱਡਾ ਦੇਸ਼ ਹੈ ਜੀ, ਉੱਥੇ ਇੱਕ ਨਾ ਬਹੁਤ ਵੱਡੀ ਸਟੱਡੀ ਹੋਈ ਹੈ ਜੀ। ਯੂ ਐਸ ਦੇ ਵਿੱਚ ਮੈਕਸੀਕੋ ਤੋਂ ਬਹੁਤ ਜ਼ਿਆਦਾ ਨਸ਼ਾ ਆਉਂਦਾ ਸੀਗਾ। ਯੂ ਐਸ ਨੇ ਕੀ ਸੋਚਿਆ ਵੀ ਮੈਕਸੀਕੋ ਤੋਂ ਜਿੰਨਾ ਨਸ਼ਾ ਆਉਂਦਾ, ਅਸੀਂ ਇਹ ਨਾ ਸਪਲਾਈ ਸਾਈਡ ਬੰਦ ਕਰ ਦੇਣੀ ਹੈ ਜੀ। ਉਹਨਾਂ ਨੇ ਕੀ ਕੀਤਾ ਜੀ? ਬਾਰਡਰ ਸੀਲ ਕਰਤੇ, ਜਿੰਨੇ ਲੋਕ ਉੱਧਰੋਂ ਆਉਂਦੇ ਤਲਾਸ਼ੀ ਵਧਾਤੀ, ਜਿੰਨੇ ਟਰੱਕ ਜੋ ਵੀ ਵਪਾਰ ਕਰਨ ਵਾਲੇ ਆਉਂਦੇ ਸੀ ਉਹਨਾਂ ਦੀ ਤਲਾਸ਼ੀ ਵਧਾਤੀ। ਬਟ ਸਮੇਂ ਦੇ ਨਾਲ ਕੀ ਹੋਇਆ ਵੀ ਨਸ਼ਾ ਜਿਹੜਾ ਸੌ ਰੁਪਏ ਦਾ ਮਿਲਦਾ ਸੀ, ਉਹੀ ਨਸ਼ਾ ਹਜ਼ਾਰ ਰੁਪਏ ਦਾ ਹੋ ਗਿਆ, ਉਹੀ ਨਸ਼ਾ ਦੋ ਹਜ਼ਾਰ ਦਾ ਹੋ ਗਿਆ, ਪੰਜ ਹਜ਼ਾਰ ਦਾ ਹੋ ਗਿਆ, ਬਟ ਲੋਕੀ ਖਾਣੇ ਬੰਦ ਨਹੀਂ ਹੋਏ। ਲੋਕਾਂ ਦੀ ਜੇਬ ਨੂੰ ਉਹ ਹੋਰ ਗੰਦੇ ਤਰੀਕੇ ਨਾਲ ਉਹ ਨਸ਼ਾ ਮਾਰ ਕਰਨ ਲੱਗ ਗਿਆ। ਇਸ ਕਰਕੇ ਜਦੋਂ ਤੱਕ ਆਪਾਂ ਡਿਮਾਂਡ ਸਾਈਡ ਖਤਮ ਨਹੀਂ ਕਰਦੇ, ਉਦੋਂ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ। ਇਸ ਕਰਕੇ ਸਾਨੂੰ ਲੋੜ ਆ ਕਿ ਅਸੀਂ ਪਿੰਡ-ਪਿੰਡ ਦੇ ਵਿੱਚ, ਤੁਹਾਡਾ ਪਿੰਡ ਦੇ ਸਰਪੰਚ ਮੋਹਤਬਰ ਸੱਜਣ ਇੱਥੇ ਬੈਠੇ ਹੋਏ ਨੇ, ਕੀ ਆਪਾਂ ਉਹਨਾਂ ਲੋਕਾਂ ਦਾ ਬਾਹਿਸ਼ਕਾਰ ਨਹੀਂ ਕਰ ਸਕਦੇ ਪਿੰਡ ਦੇ ਵਿੱਚੋਂ ਜਿਹੜੇ ਬੰਦੇ ਕੁਝ ਗਲਤ ਕੰਮ ਕਰਦੇ ਆ, ਜਿਹੜੇ ਬੰਦੇ ਨਸ਼ੇ ਦਾ ਨਸ਼ੇ ਵੇਚਣ ਦੇ ਆਦੀ ਨੇ? ਨਸ਼ੇ ਤੇ ਤੁਹਾਡੇ ਪਿੰਡ ਸੌ ਦੀ ਜਨਸੰਖਿਆ, ਮੈਨੂੰ ਲੱਗਦਾ ਕਿ ਪੰਜ ਪਰਸੈਂਟ ਤੋਂ ਵੱਧ ਕੋਈ ਬੰਦੇ ਕੰਮ ਕਰਨ ਵਾਲੇ ਹੋਣਗੇ। ਸੋ ਅਸੀਂ ਪਚਾਨਵੇਂ ਪਰਸੈਂਟ ਬੰਦੇ ਇਕੱਠੇ ਹੋਈਏ, ਉਹਨਾਂ ਬੰਦਿਆਂ ਨੂੰ ਨੱਥ ਪਾਈਏ। ਪੁਲਿਸ ਦਾ ਸਹਿਯੋਗ ਪੂਰੀ ਤਰ੍ਹਾਂ ਤੁਹਾਡੇ ਨਾਲ ਆ ਜੀ। ਐਸਐਚਓ ਸਾਹਿਬ ਤੁਹਾਨੂੰ ਕਹਿੰਦੇ ਵੀ ਕਿਸੇ ਵੇਲੇ ਮੈਨੂੰ ਇਕੱਲੇ ਆ ਕੇ ਮਿਲੋ। ਜੇ ਸਾਨੂੰ ਲੱਗਦਾ ਕਿ ਅਸੀਂ ਪਬਲਿਕ ਤੌਰ ਤੇ ਕਿਸੇ ਦਾ ਨਾਮ ਨਹੀਂ ਲੈ ਸਕਦੇ, ਸਾਡੀ ਦੁਸ਼ਮਣੀ ਪੈਂਦੀ ਹੈ, ਸਾਡਾ ਵੈਰ ਪੈਂਦਾ, ਤੁਸੀਂ ਇਹਨਾਂ ਨੂੰ ਇਕੱਲੇ ਆ ਕੇ ਮਿਲ ਸਕਦੇ ਹੋ। ਪੰਜਾਬ ਸਰਕਾਰ ਵੱਲੋਂ ਤੁਹਾਨੂੰ ਹੁਣ ਸਾਂਝ ਵਾਲੇ ਇਸ ਤੋਂ ਬਾਅਦ ਮੋਬਾਈਲ ਨੰਬਰ ਦੱਸਣਗੇ। ਇੱਕ ਨੰਬਰ ਦੱਸਿਆ ਗਿਆ ਵਾ WhatsApp ਦੇ ਉੱਪਰ, ਤੁਸੀਂ ਉਸ ਬੰਦੇ ਦਾ ਨਾਮ, ਉਸ ਬੰਦੇ ਦਾ ਐਡਰੈਸ ਤੁਸੀਂ ਸਾਨੂੰ ਭੇਜ ਸਕਦੇ ਹੋ, ਅਸੀਂ ਉਸ ਬੰਦੇ ਤੇ ਰੇਡ ਕਰਾਂਗੇ। ਬਟ ਉੱਥੇ ਪੁਲਿਸ ਦੀ ਮਜਬੂਰੀ ਜੋ ਐਸਐਚਓ ਸਾਹਿਬ ਨੇ ਦੱਸੀ ਆ, ਉਹ ਇਹ ਹੋ ਜਾਂਦੀ ਵੀ ਅਸੀਂ ਮੌਕੇ ਤੇ ਉਹ ਬੰਦੇ ਤੇ ਰੇਡ ਕਰੀਏ, ਸਾਨੂੰ ਉਹਦੇ ਕੋਲੋਂ ਕੋਈ ਰਿਕਵਰੀ ਨਾ ਹੋਵੇ, ਫਿਰ ਅਸੀਂ ਉਹਦੇ ਉੱਪਰ ਕੋਈ ਝੂਠਾ ਪਰਚਾ ਜਾਂ ਹੋਰ ਕੋਈ ਮੁਕੱਦਮਾ ਨਹੀਂ ਬਣਾ ਸਕਦੇ। ਅਸੀਂ ਵੀ ਕੋਰਟ ਦੇ ਸਾਡੀ ਵੀ ਅਕਾਊਂਟੇਬਿਲਟੀ ਆ, ਕੋਰਟ ਜਾ ਕੇ ਸਾਨੂੰ ਵੀ ਗਵਾਹੀ ਦੇਣੀ ਪੈਂਦੀ ਆ। ਪੁਲਿਸ ਤੇ ਵੀ ਬੜੇ ਇਹੋ ਜਿਹੇ ਕੇਸ ਹੋਏ ਨੇ ਜਿਸ ਤੇ ਗਲਤ ਕੰਮ ਕੀਤਾ ਵਾ। ਸੋ ਸਾਨੂੰ ਲੋੜ ਆ ਕਿ ਅਸੀਂ ਉਹਨਾਂ ਲੋਕਾਂ ਨੂੰ ਰੋਕੀਏ। ਅਸੀਂ ਉਸ ਲੋਕਾਂ ਨੂੰ, ਸਾਨੂੰ ਤੁਸੀਂ ਇਹ ਇਨਫੋਰਮੇਸ਼ਨ ਦਿਓ ਵੀ ਬੰਦਾ ਇਹ ਬੰਦਾ ਇਹਨੂੰ ਖਰੀਦ ਕੇ ਲੈ ਕੇ ਆਉਂਦਾ ਜੀ, ਅਸੀਂ ਉਸ ਬੰਦੇ ਨੂੰ ਕੁਝ ਰਿਕਵਰੀ ਦੇ ਨਾਲ ਫੜੀਏ, ਫਿਰ ਉਹ ਬੰਦਾ ਸਜ਼ਾ ਤੋਂ ਬਚ ਜੇ ਤਾਂ ਫਿਰ ਅਸੀਂ ਉਹਦੇ ਵਾਸਤੇ ਜ਼ਿੰਮੇਵਾਰ ਹਾਂ। ਬਾਕੀ ਜੀ ਅਸੀਂ ਆਪਣੇ ਨੰਬਰ ਵੀ ਦੇ ਕੇ ਜਾਵਾਂਗੇ ਤੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਆਉਂਦੀ ਆ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਧਰਤੀ ਜੋ ਗੁਰੂਆਂ ਪੀਰਾਂ ਦੀ ਧਰਤੀ ਜਾਣੀ ਜਾਂਦੀ ਹੈ, ਆਪਾਂ ਇਹਨੂੰ ਨਸ਼ੇ ਵਰਗਾ ਜਿਹੜਾ ਬਹੁਤ ਵੱਡਾ ਸਾਡੇ ਤੇ ਪ੍ਰਕੋਪ ਆਇਆ ਹੋਇਆ ਵਾ, ਆਪਾਂ ਇਸ ਚੀਜ਼ ਤੋਂ ਬਚਾਈਏ ਤੇ ਨੌਜਵਾਨ ਪੀੜ੍ਹੀ ਨੂੰ ਇਸ ਚੀਜ਼ ਦੇ ਵਿੱਚੋਂ ਕੱਢੀਏ। Thank you ਜੀ।